ਮੰਮੀ, ਥੋੜਾ ਦਿਲ ਵੱਡਾ ਕਰ, ਆਪਦੀ ਨੂੰਹ ਨੂੰ, ਆਪਦੇ ਪੁੱਤ ਨੂੰ, ਆਪਦੇ ਪੋਤੇ ਨੂੰ ਜਿਉਣ ਦਾ ਮੌਕਾ ਦੇ। ਉਹਨਾਂ ਦੀਆਂ ਲੱਤਾਂ 'ਚ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਕੈਦ ਕਰਕੇ ਨਾ ਰੱਖ।
ਆ ਲੈ ਭਾਈ ਮੰਨੂ, ਜ਼ਮੀਨ ਦੇ ਕਾਗਜ਼ਾਂ ਤੇ ਸਾਈਨ ਕਰ ਦੇ, ਸਾਰੀ ਜ਼ਮੀਨ ਜਾਇਦਾਦ ਤੇਰੇ ਵੱਡੇ ਭਾਈ ਦੀ ਹੋ ਜੂਗੀ।
ਮੈਂ ਤਾਂ ਸਾਈਨ ਕਰ ਦਿੰਨਾ, ਤੁਸੀਂ ਮੇਰੇ ਵੱਡੇ ਭਾਈ ਤੋਂ ਵੀ ਸਾਈਨ ਕਰਾ ਕੇ ਦਿਓ ਵੀ ਇਹ ਤੋਂ ਬਾਅਦ ਬੀਬੀ ਮੇਰੀ ਆ।
ਸਾਰੇ ਜਾਇਦਾਦ ਉਹਦੇ ਨਾਂ ਕਰਾਏ ਵੱਡੇ ਦੇ, ਕੀ ਲਿਆਏਗਾ ਲਵੇ? ਵੇ ਤੈਨੂੰ ਜਮੀ ਨਹੀਂ ਅਕਲ, ਸਾਰੀ ਜਾਇਦਾਦ ਆਪਦੇ ਭਾਈ ਨੂੰ ਦੇ ਆਇਆ।
ਬੀਬੀ, ਮੈਂ ਤਾਂ ਤੇਰੇ ਨਾਲ ਹੀ ਰਹਿਣਾ, ਮੈਂ ਜ਼ਮੀਨ ਤੋਂ ਕੀ ਕਰਾਉਣਾਗਾ?
ਵੇ ਸਾਰੀ ਜਾਇਦਾਦ ਤੇਰੇ ਪਿਓ ਦੀ ਬਣਾਈ ਹੋਈ ਸੀ, ਉਹਨੂੰ ਤੇਰੇ ਵੱਡੇ ਭਾਈ ਨੂੰ ਦੇ ਕੇ ਉਹਨੂੰ ਹੋਰ ਵੱਡਾ ਕਰਤਾ ਤੈਂ, ਉਹ ਤਾਂ ਪਹਿਲੀ ਤਕੜਾ ਸੀ।
ਬੀਬੀ, ਮੈਂ ਤਾਂ ਇਹ ਸਾਰਾ ਕੁਝ ਨਾ ਤੇਰੇ ਕਰਕੇ ਕੀਤਾ। ਤੂੰ ਉਹਨਾਂ ਦੀ ਕਿੰਨੀ ਚਿੰਤਾ ਕਰਦੀ ਸੀ, ਕਦੇ ਤੂੰ ਅਵਤਾਰ ਬਾਰੇ ਸੋਚਦੀ, ਕਦੇ ਉਹਨਾਂ ਦੇ ਜਵਾਕਾਂ ਬਾਰੇ ਸੋਚਦੀ। ਹੁਣ ਤੈਨੂੰ ਕਿਸੇ ਬਾਰੇ ਸੋਚਣ ਦੀ ਲੋੜ ਨਹੀਂ ਹੈਗੀ।
ਵੇ ਚਿੰਤਾ ਕਿਉਂ ਨਹੀਂ ਹੋਊਗੀ? ਚਿੰਤਾ ਤਾਂ ਮਾਵਾਂ ਨੂੰ ਹੁੰਦੀ ਆ ਦੋਨੇ ਪੁੱਤਾਂ ਦੀ, ਉਹਦੀ ਵੀ ਚਿੰਤਾ ਰਹੂ, ਤੇਰੀ ਵੀ।
ਬੀਬੀ, ਹੁਣ ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਆਪਾਂ ਦੋਨੇ ਇਕੱਠੇ ਰਹਾਂਗੇ।
ਕੀ ਕਰੀ ਜਾਂਦੇ ਹੋ ਜੀ? ਫੋਨ ਤੇ ਲੱਗੇ ਪਏ ਹੋ?
ਉਹਨੇ ਬਸ ਆ ਫੋਨ ਜਾ ਦੇਖਣ ਲੱਗ ਗਿਆ।
ਮੈਂ ਤਾਂ ਨਾ ਸੁਣਨਾ ਇੱਕ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਸੀ, ਦੱਸ।
ਮੇਰੇ ਨਾਲ ਨਾ ਸਕੂਲ 'ਚ ਮੈਡਮ ਲੱਗੀ ਹੋਈ ਹੈਗੀ, ਉਹਦੇ ਘਰ ਵਾਲਾ ਨਾ ਕਾਰਾਂ ਵਾਲੇ ਸ਼ੋਰੂਮ ਤੇ ਲੱਗਿਆ ਹੋਇਆ ਹੈਗਾ।
ਅੱਛਾ।
ਹਾਂ, ਮੈਂ ਉਹਨੂੰ ਐਂ ਆਖਿਆ ਸੀ, ਮੈਂ ਕਿਹਾ ਮੇਰੇ ਘਰ ਵਾਲੇ ਨੂੰ ਰਖਾ ਦਿਓ ਵੀ ਸ਼ੋਰੂਮ 'ਚ। ਉਹ ਕਹਿੰਦੀ ਕੋਈ ਗੱਲ ਨਹੀਂ ਵੀ ਰਖਾ ਦਾਂਗੇ, ਸਾਡੇ ਆਪਦੇ ਹੱਥ 'ਚ ਹੀ ਹੈ ਗੱਲ।
ਹਾਂ, ਮੈਂ ਵੀ ਇੱਕ ਦੋ ਥਾਈਂ ਦੇਖਿਆ ਸੀਗਾ ਯਾਰ, ਮੇਰਾ ਕੋਈ ਫੌਜਾ ਨਹੀਂ ਪਿਆ। ਚੱਲ ਜੇ ਇੱਧਰ ਕੰਮ ਬਣ ਗਿਆ ਵਧੀਆ ਹੈਗਾ।
ਇੱਧਰ ਤਾਂ ਪੱਕਾ ਹੀ ਹੈ ਜੀ। ਉਹ ਐਂ ਕਹਿੰਦੀ ਸੀ, ਕਹਿੰਦੀ ਇੱਕ ਅੱਧੇ ਦਿਨ 'ਚ ਫੋਨ ਕਰ ਦਾਂਗੇ, ਫੇਰ ਕਹਿੰਦੀ ਵੀਰ ਜੀ ਆ ਜਾਇਆ ਕਰੂਗਾ ਕੰਮ ਤੇ।
ਹਾਂ ਚੱਲ ਠੀਕ ਹੈ ਫਿਰ।
ਨਾਲੇ ਤਾਂ ਮਹੀਨੇ ਦੀ ਮਹੀਨੇ ਮੇਰੀ ਤਨਖਾਹ ਆਈ ਜਾਇਆ ਕਰੂ, ਨਾਲੇ ਮਹੀਨੇ ਦੀ ਮਹੀਨੇ ਤੁਹਾਡੀ ਤਨਖਾਹ ਆਈ ਜਾਇਆ ਕਰੂ, ਨਾਲੇ ਵਧੀਆ ਗੁਜ਼ਾਰਾ ਹੋਊ, ਕੋਠੀ ਦਾ ਕਿਰਾਇਆ ਭਰ ਦਿਆ ਕਰਾਂਗੇ ਮਹੀਨੇ ਦੀ ਮਹੀਨੇ।
ਉਹ ਨਾਲੇ ਵੀਰਪਾਲ, ਆ 2-3 ਮਹੀਨਿਆਂ ਤੱਕ ਆਪਣਾ ਠੇਕਾ ਆ ਜਾਊਗਾ, ਆਪਾਂ ਆਪਦੀ ਕੋਠੀ ਲੈ ਲਾਂਗੇ। ਜੇ ਮਾੜੇ ਮੋਟੇ ਘਟਣ ਲੱਗੇ, ਹੁਣ ਆਪਾਂ ਕੋਠੀ ਦਾ ਕਿਰਾਇਆ ਵੀ ਦਿੰਨੀ ਹੈ, ਉਹ ਆਪਾਂ ਲੋਨ ਕਰਾ ਲਾਂਗੇ, ਉਹੀ ਆਪਾਂ ਲੋਨ ਦੀ ਕਿਸ਼ਤ ਭਰ ਦਿਆ ਕਰਾਂਗੇ।
ਗੱਲ ਤਾਂ ਤੁਹਾਡੀ ਵੀ ਸਹੀ ਹੈ ਜੀ, ਜਿਹੜਾ ਆਪਾਂ ਕੋਠੀ ਦਾ ਕਿਰਾਇਆ ਭਰਦੇ ਹਾਂ ਉਹੀ ਆਪਾਂ ਲੋਨ ਭਰ ਦਿਆ ਕਰਾਂਗੇ, ਨਾਲੇ ਆਪਣੀ ਚੀਜ਼ ਬਣ ਜੂਗੀ।
ਤੈਨੂੰ ਮੈਂ ਤੈਨੂੰ ਕਹਿੰਦਾ ਸੀ, ਚੱਲ ਚੰਗਾ ਫਿਰ, ਨਾਲੇ ਤੂੰ ਮੇਰੇ ਵਾਸਤੇ ਚਾਹ ਬਣਾ ਦੇ, ਨਾਲੇ ਹਣੀ ਆਉਣ ਵਾਲਾ ਉਹ ਪੀ ਲੂਗਾ, ਮੈਂ ਉਹਨੂੰ ਚੜਾ ਲਿਆ, ਮੈਂ ਬੈਣ ਆਉਣ ਵਾਲੀ ਹੈਗੀ।
ਠੀਕ ਹੈ ਜੀ, ਬਣਾਉਣੀ ਹੈ ਮੈਂ ਚਾਹ, ਤੁਸੀਂ ਲੈ ਆਓ ਹਨੀ ਨੂੰ।
ਉਹ ਨਹੀਂ ਖੜਾ ਹੈਗਾ।
ਕਿਵੇਂ ਮੰਨੂ?
ਹਾਂ ਬਾਈ ਅੰਬਰ ਤੇ ਠੀਕ ਆ ਬਾਈ, ਵਧੀਆ।
ਕੀ ਕਰਦਾ ਇੱਥੇ ਖੜਾ?
ਮੈਂ ਤਾਂ ਕੁਛ ਨਹੀਂ ਆ ਪੜ੍ਹੀ ਜਾਂਦਾ ਸੀ ਅਖਬਾਰ।
ਅੱਛਾ, ਖੇਤ ਚੱਲੀਏ, ਮਾੜਾ ਕੰਮ ਆ ਥੋੜਾ ਜਿਹਾ, ਨਾਲੇ ਆਪਣੇ ਹਰਾ ਖੜਾ ਗਾ, ਹਰਾ ਵੱਢ ਲਈ ਤੂੰ।
ਹਾਂ ਹਨਾ, ਨਾਲੇ ਮੈਂ ਹਰਾ ਲਿਆਉਂਗਾ ਫਿਰ।
ਹਾਂ, ਨਾ ਬਾਹਲਾ ਕੰਮ ਨਹੀਂ, ਥੋੜੀ ਹੈਗਾ।
ਬਾਈ ਬਾਹਲਾ ਕੰਮ ਤਾਂ ਨਹੀਂ ਹੈਗਾ? ਮੇਰੀ ਬੀਬੀ ਨਾ ਘਰੇ ਇਕੱਲੀ ਹੈਗੀ।
ਨਾ ਨਾ, ਥੋੜਾ ਕੰਮ ਹੀ ਆ ਜਾ।
ਮੈਂ ਫਿਰ ਹੱਥ ਨੇ ਦੁੱਧ ਵੀ ਪਾ ਕੇ ਆਉਂਗਾ।
ਕੋਈ ਗੱਲ ਨਹੀਂ, ਆ ਜਾ, ਥੋੜਾ ਕੰਮ ਹੀ, ਨਾਲ ਹਰਾ ਵੱਢ ਲਈ।
ਹਰਾ ਵੀ ਲੈ ਆਊਂ। ਚੱਲ ਬਾਈ ਫਿਰ ਮੈਨੂੰ ਲੈ ਜਾ ਬਾਈ। ਕੀ ਕੰਮ ਕਰਨਾ ਉਰੇ ਆਪਾਂ ਨੇ?
ਆਪਾਂ ਤਾਂ ਕੁਛ ਨਹੀਂ ਕਰਨਾ ਯਾਰ, ਆ ਕਰਚੇ ਨੇ ਹੈਗੇ, ਇਹ ਕਰਨੇ ਨੇ, ਆਪਾਂ ਅੱਗ ਲਾਉਣੀ ਇਹਨਾਂ ਤੇ।
ਠੀਕ ਆ ਬਾਈ, ਫਿਰ ਹਰਾ ਵੀ ਵੱਢ ਲੂੰ ਹਨਾ ਮੈਂ?
ਹਾਂ ਤੇ ਹਾਂ, ਤੂੰ ਹਰਾ ਹੀ ਵੱਢ ਲਈ ਫਿਰ।
ਹਾਂ
ਨਾਲ ਤੈਨੂੰ ਇੱਕ ਗੱਲ ਪੁੱਛਦਾ ਸੀਗਾ, ਤੂੰ ਆਦੇ ਕੋਲ ਜ਼ਮੀਨ ਜਮੀ ਰੱਖੀ ਹੈਗੀ ਆ, ਸਾਰੀ ਆਦੇ ਭਰਾ ਨੂੰ ਦੇਤੀ,
ਹਾਂ ਬਾਈ। ਬਾਈ ਮੈਨੂੰ ਨਾ ਮੇਰੀ ਜ਼ਮੀਨ ਨਾਲ ਕੋਈ ਪਿਆਰ ਨਹੀਂ, ਮੈਨੂੰ ਤਾਂ ਬਸ ਮੇਰੀ ਬੀਬੀ ਨਾਲ ਹੀ ਪਿਆਰ ਆ।
ਤੁਹਾਡਾ ਮੰਨੂ ਬਣਾ ਜ਼ਮੀਨ ਤੋਂ ਗੁਜ਼ਾਰਾ ਕਿਵੇਂ ਚੱਲਦਾ?
ਬਾਈ ਸਾਡੇ ਕੋਲੇ ਨਾ ਤਿੰਨ ਗਾਈਆਂ ਨੇਗੀਆਂ, ਮੇਰੀ ਬੀਬੀ ਧਾਰ ਕੱਢ ਲੈਂਦੀ ਹੈਗੀ ਤੇ ਅਸੀਂ ਫਿਰ ਦੁੱਧ ਪਾ ਦਿੰਦੇ ਆ, ਮੈਂ ਦੁੱਧ ਪਾ ਆਉਣਾ ਹੁੰਦਾ ਗਾ।
ਯਾਰ ਤੂੰ ਪਾਗਲ ਆ ਯਾਰ, ਤੂੰ ਆਪਦੀ ਹਿੱਸੇ ਤਾਂ ਜ਼ਮੀਨ ਰੱਖੀ ਨਹੀਂ ਹੈਗੀ, ਆਦੀ ਮਾਂ ਦੀ ਹਿੱਸੇ ਦੀ ਵੀ ਦੇਤੀ ਤੂੰ।
ਉਹ ਬਾਈ ਫਿਰ ਐਡੀ ਕੀ ਗੱਲ ਆ ਗਈ, ਹੁਣ ਮੇਰੇ ਬਾਈ ਕੋਲੇ ਆ, ਉਹਦੇ ਕੋਲੇ ਜ਼ਮੀਨ ਆ ਗਈ, ਉਹਦੇ ਕੋਲੇ ਬੀਬੀ ਨਹੀਂ ਹੈਗੀ, ਮੇਰੇ ਕੋਲੇ ਬੀਬੀ ਆ, ਮੇਰੇ ਕੋਲੇ ਜ਼ਮੀਨ ਨਹੀਂ ਹੈਗੀ।
ਇਹ ਤਾਂ ਉਹ ਗੱਲ ਹੋਈ, ਸ਼ਰੀਕ ਉਜੜੇ ਵਿਹੜਾ ਮੋਕਲਾ, ਭਾਈ ਦਾ ਭਾਈ ਬੈਰੀ।
ਸੱਚ ਬਾਈ ਅੰਮ੍ਰਿਤ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰੀ ਬੀਬੀ ਨਾ ਮੈਨੂੰ ਰਾਤ ਨੂੰ ਕਹਾਣੀਆਂ ਸੁਣਾਉਂਦੀ ਹੁੰਦੀ ਆ, ਬਾਤਾਂ ਵੀ ਸੁਣਾਉਂਦੀ ਹੈਗੀ, ਤੇ ਮੈਂ ਐਂ ਸੁਣਦਾ ਸੁਣਦਾ ਹੀ ਸੌਂ ਜਾਂਦਾ। ਤੇਰੀ ਬੀਬੀ ਤੈਨੂੰ ਸੁਣਾਉਂਦੀ ਹੁੰਦੀ ਆ?
ਮੰਨੂ ਮੇਰੀ ਬੀਬੀ ਤਾਂ ਹੈ ਨਹੀਂ ਗੀ, ਉਹ ਤਾਂ ਬਚਪਨ 'ਚ ਹੀ ਮਰ ਗਈ ਸੀਗੀ, ਮੈਂ ਤਾਂ ਮੇਰੀ ਮਾਂ ਨੂੰ ਦੇਖਿਆ ਵੀ ਨਹੀਂ ਹੈਗਾ।
ਹੈ ਬਾਈ, ਚੱਲ ਤੂੰ ਐਂ ਕਰਿਆ ਕਰ, ਤੂੰ ਸਾਡੇ ਘਰੇ ਆ ਜਾ ਕਰ, ਮੇਰੀ ਬੀਬੀ ਨਾ ਤੈਨੂੰ ਵੀ ਬਾਤਾਂ ਸੁਣਾ ਦਿਆ ਕਰੂਗੀ।
ਹਾਂ ਆ ਜਾਇਆ ਕਰੂੰਗਾ। ਨਾਲੇ ਮੈਂ ਤਾਂ ਇੱਕ ਤਾਈ ਨਾਲ ਗੱਲ ਕਰਨੀ ਸੀਗੀ।
ਹੈਂ ਬਾਈ, ਤੂੰ ਮੇਰੀ ਬੀਬੀ ਨਾਲ ਕੀ ਗੱਲ ਕਰਨੀ ਸੀਗੀ?
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਵੀ ਆਪਣੇ ਵਾਹਣ ਲੱਗ ਵਾਹਣਾ ਥੋੜਾ ਜਿਹਾ ਵਾਹਣ ਹੈਗਾ, ਤੂੰ ਉੱਥੇ ਆਪਦਾ ਹਰਾ ਬੀਜ ਲਿਆ ਕਰੀ, ਆਪਣੀ ਮੋਟਰ ਪੈਂਦੀ ਹੈਗੀ ਉੱਥੇ।
ਹਾਂ ਅੱਛਾ ਬਾਈ, ਚੱਲ ਤੂੰ ਫਿਰ ਆ ਜੀ, ਬੀਬੀ ਨੂੰ ਕਹਿ ਦੀ, ਤੇ ਫਿਰ ਨਾਲੇ ਤੂੰ ਆ ਜੀ, ਕਹਾਣੀਆਂ ਵੀ ਸੁਣਾਊ ਬੀਬੀ ਤੈਨੂੰ।
ਚੱਲ ਮੈਨੂੰ ਤੂੰ ਐਂ ਕਰ, ਤੂੰ ਆਪਦਾ ਹਰਾ ਵੱਢ ਲਾ ਤੇ ਕੱਚ ਨੂੰ ਅੱਗ ਮੈਂ ਲਾ ਦਿੰਦਾ ਗਾ।
ਚੱਲ ਬਾਈ ਠੀਕ ਆ, ਮੈਂ ਵੱਢ ਲੈਣਾ ਹਰਾ। ਉਹ ਕਿੱਥੇ ਆ ਗਈ ਦਾਤੀ?
ਦਾਤੀ ਤਾਂ ਕੋਠੇ 'ਚ ਪਈ ਆ, ਆ ਜਾ ਫਿਰ ਆਪਾਂ ਘਰੇ ਬਾਅਦ ਚੱਲਾਂਗੇ।
ਠੀਕ ਆ ਬਾਈ।
ਵੀਰਪਾਲ, ਆਹ ਦੇਖ, ਆਹ ਚੰਡੀਗੜ੍ਹ ਤਾਂ ਬੜਾ ਜ਼ਿਆਦਾ ਰੌਲਾ ਪੈ ਰਿਹਾ ਹੈਗਾ। ਯੂਨੀਵਰਸਿਟੀ ਵਿਸੇ ਪੈ ਰਿਹਾ ਹੈਗਾ, ਜਵਾਕਾਂ ਦੀ ਪੜ੍ਹਾਈ ਵੀ ਖਤਮ ਕਰੀ ਜਾਂਦੇ ਆ। ਹੋਰ ਤਾਂ ਕਰਨੀ ਕੀ ਸੀ ਸਰਕਾਰਾਂ ਨੇ, ਸਰਕਾਰਾਂ ਨੇ ਤਾਂ ਜਮਾਂ ਲੁੱਟ ਮਚਾ ਰੱਖੀ ਹੈਗੀ। ਪਰ ਇੱਕ ਹੋਰ ਦੇਖ, ਹੁਣ ਨੌਜਵਾਨ ਉੱਠ ਖੜੇ, ਬੜਾ ਜਜ਼ਬਾ ਨੌਜਵਾਨਾਂ 'ਚ। ਨਿੱਕੀ ਜਿਹੀ ਕੁੜੀ ਹੈ ਅਨੰਦਪੁਰ ਸਾਹਿਬ ਦੀ, ਤਿੰਨ ਚਾਰ ਪੁਲਿਸ ਵਾਲੀਆਂ ਨੇ ਘੇਰ ਲਈ, ਬਾਹਾਂ ਫੜ ਲਈਆਂ, ਪੂਰਾ ਰੁੱਖਾ ਬੋਲੀ, ਕਹਿੰਦੀ ਮੇਰੀ ਬਾਂਹ ਛੱਡੋ, ਨਹੀਂ ਮੈਥੋਂ ਕੁਝ ਬੋਲਿਆ ਜਾਊ ਜਾਂ ਮਾਰਿਆ ਜਾਊਗਾ। ਡਰੀ ਨਹੀਂ ਕੁੜੀ।
ਫਿਰ ਇਹ ਚ ਡਰਨ ਦੀ ਵੀ ਕੀ ਲੋੜ ਹੈ ਜੀ? ਜੇ ਅੱਜ ਉਹ ਆਪਦੇ ਹੱਕ ਪਿੱਛੇ ਖੜਨਗੇ ਤਾਂ ਹੀ ਕੋਈ ਹੱਕ ਮਿਲੂਗਾ ਉਹਨਾਂ ਨੂੰ।
ਹਾਂ, ਹੁਣ ਹੱਕ ਮੰਗਿਆ ਨਹੀਂ ਮਿਲਦੇ, ਲੜ ਕੇ ਲੈਣੇ ਪੈਂਦੇ ਨੇ। ਪਹਿਲਾਂ ਕਿਸਾਨਾਂ ਨੇ ਲਏ, ਹੁਣ ਆਹ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਤਾਂ ਕੀ ਦੇਣੀਆਂ, ਡਾਂਗਾਂ ਮਾਰੀ ਜਾਂਦੇ ਆ।
ਹੋਰ ਹੁਣ ਨੌਕਰੀਆਂ ਤਾਂ ਕਿੱਥੇ ਨੇ ਜੀ, ਜਿਹੜਾ ਕੋਈ ਮਾੜਾ ਜਿਹਾ ਭਿੜ ਪੂਗਾ ਤਾਂ ਮਾੜਾ ਜਿਹਾ ਕੋਈ ਗੱਲ ਹਿਸਾਬ ਚ ਆ ਜਾਊਗੀ। ਜੇ ਹੁਣ ਉਹ ਇੱਥੇ ਢਿੱਲਾ ਵਰਤ ਗਏ ਤਾਂ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਚੱਲ ਕੋਈ ਨਹੀਂ, ਇਹ ਤਾਂ ਚੱਲਦੀ ਹੀ ਰਹਿੰਦਾ ਪੰਜਾਬ ਦੇ ਵਿੱਚ ਤਾਂ। ਤੂੰ ਦੱਸ, ਤੈਨੂੰ ਕੀ ਕੰਮ ਸੀ?
ਉਹ ਮੈਂ ਤਾਂ ਐਂ ਕਹਿੰਦੀ ਸੀਗੀ ਜੀ, ਮੇਰੇ ਭਰਾ ਦਾ ਫੋਨ ਆਇਆ ਸੀ।
ਅੱਛਾ।
ਜਿਹੜਾ ਮੈਂ ਮੰਨੂ ਨੂੰ ਰਿਸ਼ਤਾ ਨਹੀਂ ਕਰਾਇਆ ਸੀਗਾ, ਉਹ ਮੇਰੇ ਭਰਾ ਨੇ ਜਵਾਬ ਦਿੱਤਾ।
ਹਾਂ। ਕਿਉਂ?
ਉਹ ਕਹਿੰਦਾ ਜਦੋਂ ਮੰਨੂ ਕੋਲੇ ਜ਼ਮੀਨ ਹੀ ਨਹੀਂ ਹੈਗੀ, ਮੈਂ ਆਪਦੀ ਭੈਣ ਡੋਬਣੀ ਹੈਗੀ।
ਤੇ ਉਹਦੀ ਗੱਲ ਵੀ ਠੀਕ ਹੈ ਭਾਈ, ਰਿਸ਼ਤੇ ਤਾਂ ਜ਼ਮੀਨਾਂ ਨੂੰ ਹੀ ਹੁੰਦੇ ਨੇ, ਜੋ ਮੰਨੂ ਕੋਲੇ ਜ਼ਮੀਨ ਹੀ ਨਹੀਂ ਰਹੀ। ਹੁਣ ਤੂੰ ਦੱਸ ਫਿਰ ਆਪਾਂ ਕਿਵੇਂ ਕਰਨਾ?
ਹੁਣ ਆਪਾਂ ਕਿਵੇਂ ਕਰਨਾ ਸੀ ਜੀ, ਜਵਾਬ ਦੇਵਾਂਗੇ ਆਪਾਂ।
ਚੱਲ ਫਿਰ ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਫੋਨ ਕਰਕੇ ਜਵਾਬ ਦਿੰਦੇ ਹਾਂ। ਮੈਂ ਕਹਿਣਾ ਹੈਗਾ ਆਪਾਂ ਪਿੰਡ ਜਾਂਦੇ ਹੈਗੇ, ਠੀਕ ਹੈ?
ਹਾਂ।
ਉੱਥੇ ਆਪਾਂ ਪੰਚਾਇਤ ਵਾਲੇ ਬੁਲਾ ਲਾਂਗੇ, ਨਾਲੇ ਸਰਪੰਚ।
ਠੀਕ ਹੈ, ਹਾਂ ਹਾਂ ਹੀ ਕਰਾਂਗੇ।
ਉੱਥੇ ਬਹਿ ਕੇ ਗੱਲ ਹੋ ਜੂ ਸਾਰੀ, ਫਿਰ ਕੱਲ ਨੂੰ ਗੱਲ ਆਪਣੇ ਤੇ ਨਹੀਂ ਆਉਣੀ।
ਹੋਰ ਹੁਣ ਨਾਲੇ ਤੁਸੀਂ ਆਪ ਹੀ ਸੋਚੋ ਜੀ, ਜ਼ਮੀਨ ਤੋਂ ਬਿਨਾ ਮੇਰੀ ਭੈਣ ਖਾਊਗੀ ਕੀ?
ਤੂੰ ਐਂ ਕਰ ਫਿਰ, ਮੈਂ ਤਾਂ ਤਿਆਰ ਬਰਤਾਰ ਹੀ ਆਂ, ਤੂੰ ਦੇਖ ਚੱਲੀਏ ਫਿਰ?
ਹਾਂ ਹਾਂ ਚੱਲੋ, ਬਸ ਮੈਂ ਵੀ ਤਿਆਰ ਹੀ ਆ।
ਚੱਲ ਫਿਰ ਬਾਗੀ ਚੱਲਦੇ ਆਂ।
ਹੋਰ ਹੁਣ ਫਿਰ ਐਂ ਕਹਿਣਗੇ ਸਾਨੂੰ ਪਿੱਛੋਂ ਦੱਸਿਆ ਨਹੀਂਗਾ, ਵੀ ਪਹਿਲਾਂ ਤਾਂ ਦੱਸ ਦਿੰਦੇ।
ਪੁੱਤ ਕਿੱਧਰ ਗਿਆ ਸੀਗਾ ਤੂੰ?
ਮੈਂ ਤਾਂ ਬੀਬੀ ਨਾ ਹੁਣ ਇਹ ਹੈਗਾ ਬਾਈ ਅੰਬਰਤ ਹਨਾ, ਉਹਦੇ ਨਾਲ ਮੈਂ ਖੇਤ ਵਗ ਗਿਆ ਸੀਗਾ, ਨਾਲੇ ਮੈਂ ਹਰਾ ਲਿਆ, ਆਪਣੀਆਂ ਗਾਈਆਂ ਨੂੰ ਵੀ ਪਾਤਾ ਮੈਂ ਹਰਾ।
ਪੁੱਤ ਦੱਸ ਕੇ ਜਾਂਦੇ ਹੁੰਦੇ ਨੇ, ਮੈਂ ਤੈਨੂੰ ਸਾਰੇ ਭਾਲੇ ਆਈ।
ਠੀਕ ਆ ਬੀਬੀ, ਅੱਗੇ ਤੋਂ ਨਾ ਮੈਂ ਦੱਸ ਕੇ ਜਾਇਆ ਕਰੂੰ। ਸੱਚ ਬੀਬੀ, ਤੈਨੂੰ ਇੱਕ ਗੱਲ ਪਤਾ? ਅੰਬਰਤ ਬਾਈ ਕੋਲੇ ਨਾ ਉਹਦੀ ਬੀਬੀ ਨਹੀਂ ਹੈਗੀ।
ਪੁੱਤ ਅੰਬਰਤ ਨਾ ਛੋਟਾ ਜਿਹਾ ਸੀ ਕਦੋਂ ਉਹਦੀ ਮਾਂ ਛੱਡ ਕੇ ਵਗ ਗਈ ਸੀ, ਅੰਬਰਤ ਨੇ ਨਾ ਉਹਦਾ ਮੂੰਹ ਵੀ ਨੀ ਦੇਖਿਆ।
ਹੈਂ ਬੀਬੀ, ਤੂੰ ਤਾਂ ਨਹੀਂ ਮੈਨੂੰ ਛੱਡ ਕੇ ਜਾਂਦੀ?
ਨਾ ਪੁੱਤ, ਮੈਂ ਨੀ ਤੈਨੂੰ ਛੱਡ ਕੇ ਜਾਂਦੀ, ਮੈਂ ਤਾਂ ਤੇਰੇ ਲਵੇ ਰਹੂੰਗੀ।
ਮੈਂ ਨਾ ਬੀਬੀ ਅੰਬਰਤ ਬਾਈ ਨੂੰ ਕਹਿ ਕੇ ਆਇਆ ਸੀਗਾ ਵੀ ਮੇਰੀ ਬੀਬੀ ਕਹਾਣੀਆਂ ਤੇ ਬਾਤਾਂ ਸੁਣਾਉਂਦੀ ਹੁੰਦੀ ਆ, ਵੀ ਤੂੰ ਸਾਡੇ ਘਰੇ ਆ ਜੀ, ਮੇਰੀ ਬੀਬੀ ਤੈਨੂੰ ਵੀ ਸੁਣਾਊਗੀ।
ਪੁੱਤ ਮੈਨੂੰ ਐਂ ਦੱਸ, ਤੂੰ ਰੋਟੀ ਖਾਵੇਂਗਾ ਕਿ ਚਾਹ ਪੀਵੇਂਗਾ?
ਨਾ ਬੀਬੀ, ਮੈਨੂੰ ਤਾਂ ਨਾ ਭੁੱਖ ਨਹੀਂ ਹੈਗੀ, ਤੂੰ ਮੈਨੂੰ ਐਂ ਕਰ, ਕਹਾਣੀ ਸੁਣਾ ਦੇ ਤੂੰ ਮੈਨੂੰ।
ਠੀਕ ਆ ਪੁੱਤ, ਤੂੰ ਪੈ ਜਾ। ਇੱਕ ਤਾਂ ਪੁੱਤ ਨਾ ਮਾਂ ਸੀਗੀ, ਉਹਨਾਂ ਦੇ ਭਾਈ ਨਾ ਦੋ ਪੁੱਤ ਸੀਗੇ। ਹੈਂ, ਇੱਕ ਪੁੱਤ ਸ਼ਹਿਰ ਰਹਿਣ ਲੱਗ ਗਿਆ, ਇੱਕ ਆਪਦੀ ਮਾਂ ਕੋਲੇ ਰਹਿਣ ਲੱਗ ਗਿਆ।
ਬੀਬੀ ਆ ਮੈਂਬਰ ਨਹੀਂ ਆਉਂਦੀ ਆ।
ਹਾਂ।
ਮੈਂਬਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਬਈ ਪਤਨੀ ਕਿਵੇਂ ਆਈ? ਬਹਿ ਜਾਓ।
ਮੈਂ ਤਾਂ ਬੈਠਣ ਨਹੀਂ ਆਈ ਚਾਚੀ, ਮੈਂ ਤੁਹਾਨੂੰ ਐਂ ਕਹਿਣ ਆਈ ਆ, ਮੈਨੂੰ ਸਰਪੰਚਨੀ ਦਾ ਫੋਨ ਆਇਆ ਸੀਗਾ, ਤੁਹਾਨੂੰ ਉੱਥੇ ਬੁਲਾਇਆ ਹੈਗਾ, ਅਵਤਾਰ ਤੇ ਵੀਰਪਾਲ ਆ ਰਹੇ ਨੇ, ਕੋਈ ਗੱਲ ਹੋਣੀ, ਮੈਨੂੰ ਤਾਂ ਗੱਲ ਦਾ ਪਤਾ ਨਹੀਂ।
ਚੱਲ ਕੋਈ ਨਾ, ਅਸੀਂ ਆ ਜਾਂਗੇ।
ਤੁਹਾਨੂੰ ਹੁਣੀ ਬੁਲਾਇਆ ਹੈਗਾ, ਮੈਨੂੰ ਵੀ ਫੋਨ ਕਰਕੇ ਬੁਲਾਇਆ ਸੀ ਉਹਨਾਂ ਨੇ।
ਚਲੋ ਤੁਸੀਂ ਚੱਲੋ, ਅਸੀਂ ਆਉਂਦੇ ਹਾਂ।
ਠੀਕ ਹੈ, ਥੋੜ੍ਹੇ ਟਾਈਮ ਤੱਕ ਆ ਜਾਇਓ ਤੁਸੀਂ।
ਠੀਕ ਆ ਪੁੱਤ, ਆਪਾਂ ਸਰਪੰਚਣੀ ਦੇ ਘਰੇ ਚੱਲਣਾ ਗਾ।
ਹੁਣ ਬੀਬੀ?
ਆਪਾਂ ਹੁਣੀ ਚੱਲਣਾ ਗਾ।
ਆ ਜਾ ਬੀਬੀ, ਫਿਰ ਚੱਲੀਏ।
ਹਾਂ, ਉੱਥੇ ਤੇਰਾ ਵੱਡਾ ਭਾਈ ਤੇ ਤਾਂ ਤੇਰੀ ਭਰਜਾਈ ਆਉਣਗੇ।
ਅੱਛਾ, ਚੱਲ ਫਿਰ।
ਠੀਕ ਆ ਪੁੱਤ।
ਆ ਜਾ ਬੀਬੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ।
ਹਾਂ ਦੱਸ ਵੀਰਪਾਲੇ, ਤੁਹਾਡਾ ਕੀ ਰੌਲਾ ਹੈ?
ਕੀ ਰੌਲਾ ਤਾਂ ਕੋਈ ਨਹੀਂ ਸਰਪੰਚ ਸਾਹਿਬ ਸਾਡਾ ਤਾਂ।
ਹੂੰ।
ਮੈਂ ਆਪਦੀ ਭੈਣ ਦਾ ਰਿਸ਼ਤਾ ਕਰਾਇਆ ਸੀ ਮੰਨੂ ਨੂੰ।
ਹੂੰ।
ਹੁਣ ਮੰਨੂ ਲਵੇ ਜ਼ਮੀਨ ਹੀ ਨਹੀਂ ਹੈਗੀ ਸਰਪੰਚ ਸਾਹਿਬ, ਸਾਡਾ ਰਿਸ਼ਤੇ ਤੋਂ ਜਵਾਬ ਹੈਗਾ।
ਵੀ ਪਹਿਲਾਂ ਤੁਸੀਂ ਦੇਖਿਆ ਨਹੀਂ ਹੈਗਾ ਜ਼ਮੀਨ ਜਮੂਨ?
ਪਹਿਲਾਂ ਮੰਨੂ ਕੋਲੇ ਜ਼ਮੀਨ ਹੈਗੀ ਸੀ ਜੀ, ਹੁਣ ਜਦੋਂ ਸਾਡੇ ਵੰਡ ਵੰਡੇਰੇ ਹੋਏ ਨੇ, ਇਹ ਕਹਿੰਦਾ ਮੈਂ ਆਪਦੀ ਇਕੱਲੀ ਮਾਂ ਰੱਖਣੀ ਹੈ, ਜ਼ਮੀਨ ਨਹੀਂ ਰੱਖਣੀ। ਹੁਣ ਫਿਰ ਮੈਂ ਆਪਦੀ ਭੈਣ ਦਾ ਰਿਸ਼ਤਾ ਕਿਉਂ ਲਿਆਵਾਂ ਜੀ, ਜਦੋਂ ਉਹਦੇ ਵਿੱਚ ਜ਼ਮੀਨ ਹੀ ਨਹੀਂ ਹੈਗੀ?
ਲੈ ਵੀਰਪਾਲੇ, ਇਹ ਫੈਸਲਾ ਤੇਰੇ ਹੱਥ 'ਚ ਹੈ, ਕਰਾਉਣਾ ਨਾ ਕਰਾਉਣਾ ਤੇਰੇ ਸਾਰੇ ਹੈ।
ਨਹੀਂ ਸਰਪੰਚ ਸਾਹਿਬ, ਇਹ ਪਾਗਲ ਆਪਦੇ ਘਰ ਵਾਲੀ ਨੂੰ ਖੁਸ਼ ਨਹੀਂ ਰੱਖ ਸਕਦਾ, ਨਾ ਹੀ ਇਹਦੇ ਕੋਲੇ ਜ਼ਮੀਨ ਹੈਗੀ। ਜਦੋਂ ਇਹਦੀ ਮਾਂ ਮਰ ਗਈ ਫਿਰ ਇਹ ਕੀ ਕਰੂਗਾ? ਮੈਂ ਆਪਦੀ ਭੈਣ ਭੁੱਖੀ ਥੋੜੀ ਮਾਰਨੀ ਆ ਇਹਦੇ ਲੜ ਲਾ ਕੇ, ਆਪ ਤਾਂ ਇਹ ਭੁੱਖਾ ਮਰੂਗਾ ਹੀ ਮਰੂਗਾ।
ਫੈਸਲਾ ਉਹੀ ਠੀਕ ਹੁੰਦਾ ਹੈ ਜਿਹੜਾ ਸਮੇਂ ਦੇ ਨਾਲ ਹੋ ਜੇ। ਹੁਣ ਇਹ ਵੀਰਪਾਲ ਦੀ ਮਰਜ਼ੀ ਹੈ, ਚਾਹੇ ਰਿਸ਼ਤਾ ਰੱਖੇ ਚਾਹੇ ਤੋੜੇ।
ਬੀਬੀ, ਮੈਨੂੰ ਨਾ ਭੁੱਖ ਲੱਗੀ ਆ, ਆ ਆਪਾਂ ਆਪਣੇ ਘਰੇ ਚੱਲੀਏ।
ਹਾਂ ਭਾਈ, ਕੌਣ ਆ?
ਲੋ, ਸਾਹਮਣੇ ਹੀ ਬੈਠੇ ਨੇ ਤਾਂ।
ਚੱਲ ਚੱਲ, ਅਸੀਂ ਤਾਂ ਭਾਈ ਬੈਂਕ ਚੋਂ ਆਏ ਆ।
ਜਾ ਪੁੱਤ, ਕੁਰਸੀ ਚੱਕ ਕੇ ਲਿਆ।
ਤੁਸੀਂ ਜਸਵਿੰਦਰ ਸਿੰਘ ਦੀ ਧਰਮ ਪਤਨੀ ਹੋ, ਬਲਜੀਤ ਕੌਰ?
ਹਾਂਜੀ।
ਆ ਲਓ ਜੀ।
ਜਸਵਿੰਦਰ ਸਿੰਘ ਦਾ ਉਹਨਾਂ ਦੀ ਮੌਤ ਤੋਂ ਬਾਅਦ ਵੀ ਨਾ ਸਾਡੀ ਬੈਂਕ 'ਚ ਖਾਤਾ ਚੱਲਦਾ ਸੀ। ਅਵਤਾਰ ਸਿੰਘ ਆਏ ਸੀਗੇ ਉਹਨਾਂ ਦਾ ਖਾਤਾ ਬੰਦ ਕਰਾਉਣ, ਤੇ ਜਿਹੜੀ ਉਹਦੇ ਵਿੱਚ ਪੈਸਿਆਂ ਦੀ ਸੇਵਿੰਗ ਸੀ ਉਹ ਸਾਰੇ ਉਹ ਲੈ ਗਏ।
ਉਹਨਾਂ ਨੇ ਮਰਨ ਤੋਂ ਬਾਅਦ ਉਹ ਖਾਤਾ ਬੰਦ ਨਹੀਂ ਹੋਏਗਾ?
ਉਹ ਸਾਂਝਾ ਖਾਤਾ ਸੀ ਮਾਤਾ, ਉਹ ਬੰਦ ਨਹੀਂ ਹੋਇਆ। ਸੋਡੇ ਸਾਈਨਾਂ ਤੋਂ ਬਿਨਾਂ ਕਿਵੇਂ ਬੰਦ ਹੋ ਜਾਂਦਾ ਉਹ?
ਹੁਣ ਪੁੱਤ ਸਾਨੂੰ ਖਰਚਾ ਪੈ ਗਿਆ ਵੀ ਅਸੀਂ ਅਕਾਊਂਟ ਬੰਦ ਨਹੀਂ ਕਰਾਇਆ।
ਨਹੀਂ ਮਾਤਾ ਜੀ, ਖਰਚਾ ਤਾਂ ਕੋਈ ਨਹੀਂ ਪਿਆ। ਜਿਹੜੀ ਜਸਵਿੰਦਰ ਸਿੰਘ ਨੇ ਸੈਲਰ ਵਾਲਿਆਂ ਨੂੰ ਜ਼ਮੀਨ ਦਿੱਤੀ ਸੀ ਕਿ ਗਹਿਣੇ, ਉਹਦੇ ਬਾਲੀ ਵਾਰਸ ਤੁਸੀਂ ਹੋ।
ਸੋਡੇ ਲਈ ਤਾਂ ਮਾਤਾ ਇਹ ਖੁਸ਼ੀ ਵਾਲਾ ਦਿਨ ਆ। ਜਿਹੜੀ ਅੱਜ ਤੋਂ ਤੁਸੀਂ 30 ਸਾਲ ਪਹਿਲਾਂ ਸੈਲਰ ਵਾਲਿਆਂ ਨੂੰ ਜ਼ਮੀਨ ਗਹਿਣੇ ਦਿੱਤੀ ਸੀ, ਉਹਦਾ ਅੱਜ ਕਰੋੜਾਂ ਦਾ ਮੁੱਲ ਆ। ਅਸੀਂ ਤਾਂ ਉਹਦੇ ਪੈਸੇ ਦੇਣ ਆਏ ਆ ਤੁਹਾਨੂੰ।
ਅੱਛਾ ਅੱਛਾ, ਇਹ ਤਾਂ ਉਹ ਜ਼ਮੀਨ ਦੀ ਗੱਲ ਕਰਦੇ ਨੇ ਕਿਹੜੀ ਘਰ ਪਾਉਣ ਵੇਲੇ ਅਸੀਂ ਨਾ ਗਹਿਣੇ ਦਿੱਤੀ ਸੀ।
ਮਾਤਾ, ਹੁਣ ਨਾ ਤੁਸੀਂ ਸਾਨੂੰ ਕੋਈ ਪ੍ਰੂਫ ਦੇ ਦਿਓ ਆਪਦਾ, ਅਸੀਂ ਆਪਦੀ ਬੈਂਕ 'ਚ ਤੁਹਾਡਾ ਖਾਤਾ ਖੋਲ ਦਾਂਗੇ ਤੇ ਇੱਕ ਦੋ ਦਿਨਾਂ 'ਚ ਤੁਹਾਡੇ ਸਾਰੇ ਪੈਸੇ ਆ ਜਾਣਗੇ।
ਐਂ ਕਰ ਲੈ ਵੀਰ, ਤੂੰ ਸਾਈਨ ਕਰਵਾ ਤੇ ਇੱਥੇ ਕਰਵਾ ਲੈ।
ਮਤੇ ਤੇ ਸਾਈਨ ਕਰ ਦਿਓ।
ਲੈ ਪੁੱਤ, ਕਿਹੜੀ ਇਹ ਸਾਰੀ ਪੂੰਜੀ ਆ ਮੇਰੇ ਪੁੱਤ ਦੇ ਮਨੂ ਦੇ ਨਾਂ ਹੋਣੀ ਚਾਹੀਦੀ ਆ, ਮੈਂ ਲਿਖ ਕੇ ਦਿੰਨੀ ਆ।
ਠੀਕ ਹੈ ਮਾਤਾ ਜੀ, ਅਸੀਂ ਤੁਹਾਡੇ ਛੋਟੇ ਪੁੱਤ ਨੂੰ ਹੀ ਵਾਰਿਸ ਬਣਾ ਦਾਂਗੇ, ਸਾਨੂੰ ਇਹਨਾਂ ਦੇ ਵੀ ਪ੍ਰੂਫ ਦੇ ਦਿਓ।
ਧੰਨਵਾਦ ਪੁੱਤ ਤੁਹਾਡੇ, ਕਿਹਨੇ ਸਾਡੇ ਬਾਰੇ ਏਡੀ ਪਰਮਾਤਮਾ ਨੇ ਸੋਚੀ। ਪੁੱਤ ਤੁਸੀਂ ਬੈਠੋ, ਮੈਂ ਨਾਲ ਚਾਹ ਪਾਣੀ ਲਿਆ ਕੇ ਦਿੰਨੀ ਆ, ਨਾਲ ਇਹਦੇ ਆਧਾਰ ਕਾਰਡ ਨਾਲ ਆਪਦਾ ਲਿਆ ਕੇ ਦਿੰਦੀ।
ਹਾਂ,
ਨਾ ਨਾ ਮਾਤਾ, ਚਾਹ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਸਾਨੂੰ ਪ੍ਰੂਫ ਲਿਆ ਦਿਓ, ਸਾਨੂੰ ਕਾਹਲੀ ਆ, ਫਿਰ ਜਾਣਾ ਅਸੀਂ ਨੇ।
ਨਾ ਕੋਈ ਨਾ ਪੁੱਤ, ਤੁਸੀਂ ਬੈਠੋ, ਮੈਂ ਬਸ ਹੁਣ ਬਣਾ ਲੈਣੀ ਦੋ ਘੁੱਟ।
ਹਾਂ ਹਾਂ, ਛੇਤੀ ਕਰੋ ਮਾਤਾ।
ਇਹਨਾਂ ਦੇ ਵੀ ਸਾਈਨ ਕਰਾ ਦਿਓ।
ਐਂ ਕਰ ਬਈ, ਤੂੰ ਵੀ ਮਾਰ ਦੇ ਛਣ।
ਤੇ ਬਈ
ਇੱਥੇ ਕਰ ਦੇ।
ਲੈ ਬਈ।
ਵਧਾਈਆਂ ਬਾਈ ਤੁਹਾਨੂੰ, ਤੂੰ ਹੋ ਗਿਆ ਇਸ ਜ਼ਮੀਨ ਦਾ ਵਾਰਸ ਅੱਜ ਤੋਂ।
ਆਹ ਕੌਣ ਨੇ ਯਾਰ? ਤਾਂ ਬੈਂਕੀ ਵਾਲੇ ਲੱਗਦੇ ਨੇ ਮੈਨੂੰ ਹਨਾ, ਜਿਹੜੇ ਕਾਪੀ ਚੱਕੀ ਫਿਰਦੇ ਨੇ। ਦੇਖਾਂ ਪਤਾ ਲੈ ਕੇ, ਨਾਲੇ ਤਾਈ ਨਾਲ ਉੱਧਰ ਹੀ ਗੱਲ ਕਰਿਆ ਆਊਂਗਾ ਜ਼ਮੀਨ ਵਾਲੀ।
ਇਹ ਪਰਮਾਤਮਾ, ਮੇਰਾ ਪੁੱਤ ਤਾਂ ਭਰੀ ਪੰਚਾਇਤ 'ਚ ਸਾਰਾ ਕੁਛ ਗਮਾਇਆ ਸੀ, ਭੋਲੇ ਬੰਦੇ ਦੀ ਪਰਮਾਤਮਾ ਨੇ ਫੇਰ ਝੋਲੀ ਭਰਤੀ।
ਬੀਬੀ, ਇਹ ਕੌਣ ਸੀਗੇ? ਕੀ ਕਰਨਾ ਸੀ ਇਹ?
ਪੁੱਤ ਤੇਰੇ ਬਾਪੂ ਦੇ ਪੈਸੇ ਨਾ ਬੈਂਕ 'ਚ ਪਏ ਸੀਗੇ, ਹੁਣ ਆਪਣੇ ਕੋਲੇ ਬਾਹਲੇ ਪੈਸੇ ਆ ਗਏ, ਹੁਣ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂਗੀ, ਭਾਵੇਂ ਚਾਰ ਪੀੜ੍ਹੀਆਂ ਬਹਿ ਕੇ ਖਾ ਲਿਓ।
ਬੀਬੀ, ਮੈਂ ਤੈਨੂੰ ਕਿਹਾ ਸੀ ਨਾ ਵੀ ਪੈਸੇ ਤੇ ਜ਼ਮੀਨ ਤਾਂ ਫੇਰ ਵੀ ਆਜੂ, ਪਰ ਬੀਬੀ ਨਹੀਂ ਵਾਪਸ ਆਉਂਦੀ, ਤਾਂ ਹੀ ਨਾ ਮੈਂ ਸਾਰਾ ਕੁਝ ਵੱਡੇ ਭਾਈ ਨੂੰ ਦੇਤਾ ਸੀ।
ਤਾਈ ਘਰੇ ਆ?
ਹਾਂ ਪੁੱਤ ਘਰੇ ਆ, ਆ ਜਾ, ਆ ਕੁਰਸੀ ਲੈ ਲੈ ਪੁੱਤ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ। ਮੈਨੂੰ ਮਨੂ ਨੇ ਦੱਸਿਆ ਸੀਗਾ, ਕਹਿੰਦਾ ਅੰਬਰ ਤਾਂ ਆਊਗਾ।
ਹੋ ਠੀਕ ਹੋ? ਅੱਛਾ ਅੱਛਾ ਤਾਈ, ਆ ਕੌਣ ਆਏ ਸੀਗੇ?
ਇਹ ਤਾਂ ਪੁੱਤ ਬੈਂਕ ਚੋਂ ਆਏ ਸੀਗੇ,
ਅੱਛਾ।
ਉਹਨਾਂ ਤੇਰੇ ਤਾਏ ਨੇ ਘਰ ਵੇਲੇ ਜ਼ਮੀਨ ਨਾ ਸੈਲਰਾਂ ਵਾਲਿਆਂ ਨੂੰ ਗਹਿਣੇ ਦਿੱਤੀ ਸੀਗੀ, ਉਹ ਹੁਣ ਕਰੋੜਾਂ ਦੇ ਹਿਸਾਬ ਨਾਲ ਵਿਕ ਰਹੀ ਆ, ਉਹ ਤਾਂ ਕਰਕੇ ਸਾਇੰਸ ਸੂਨ ਕਰਾਉਣ ਆਏ ਸੀਗੇ।
ਠੀਕ ਆ। ਅੱਛਾ, ਕਿਵੇਂ ਤਾਈ, ਫਿਰ ਪੈਸੇ ਪੂਸੇ ਆ ਗਏ?
ਹਾਂ ਪੁੱਤ, ਹੁਣ ਅਸੀਂ ਕਰੋੜਾਂ ਦੇ ਮਾਲਕ ਬਣ ਗਏ, ਹੁਣ ਉਹ ਸਾਰਾ ਕੁਛ ਉਹ ਮਨੂ ਦਾ ਬਣ ਗਿਆ।
ਅੱਛਾ, ਫਿਰ ਤਾਂ ਚੱਲ ਵਧੀਆ ਗੱਲ ਹੈ ਨਾ ਤਾਈ।
ਹਾਂ ਪੁੱਤ। ਹਾਂ।
ਬਈ ਹੁਣ ਤਾਂ ਨਾ ਮੈਂ ਤੁਹਾਡੇ ਹਰਾ ਲੈਣ ਵੀ ਨਹੀਂ ਆਇਆ ਕਰਦਾਗਾ, ਮੇਰੀ ਬੀਬੀ ਨੇ ਕਹਿਤਾ ਵੀ ਹੁਣ ਕੋਈ ਕੰਮ ਨਹੀਂ ਕਰਨਾ ਤੂੰ।
ਚੱਲ ਠੀਕ ਆ ਤਾਈ, ਮੈਂ ਤਾਂ ਹੀ ਆਇਆ ਸੀਗਾ, ਮੈਂ ਪਤਾ ਨਹੀਂ ਕੌਣ ਆ ਰਿਹਾ ਤੁਹਾਡੇ।
ਨਾ ਪੁੱਤ, ਇਹ ਤਾਂ ਬੈਂਕ 'ਚ ਸੀ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਂਦੀ ਆ, ਨਾਲੇ ਮਿੱਠਾ ਮੂੰਹ ਕਰਦੀ।
ਅੱਛਾ। ਨਾ ਬਸ ਤਾਈ, ਫੇਰ ਆਉਂਗਾ ਕਦੇ ਮੈਂ।
ਹਾਂ ਪੁੱਤ, ਮਨੂ ਕਹਿੰਦਾ ਸੀਗਾ ਵੀ ਅੰਮ੍ਰਿਤ ਨੇ ਤਾਈ ਨਾਲ ਗੱਲ ਕਰਨੀ ਹੈਗੀ। ਹਾਂ ਪੁੱਤ, ਦੱਸ ਕੀ ਗੱਲ ਹੈਗੀ?
ਨਾ ਤਾਈ, ਕੰਮ ਤਾਂ ਕੋਈ ਨਹੀਂ ਹੈਗਾ, ਉਹ ਤਾਂ ਉਹੀ ਕਹਿਤਾ ਸੀਗਾ, ਮੈਂ ਚਲੋ ਬਾਤਾਂ ਸੁਣਨ ਵੀ ਆਊਂਗਾ ਇੱਕ ਦਿਨ ਤੁਹਾਡੇ ਘਰੇ।
ਨਾ ਕੋਈ ਨਾ ਪੁੱਤ, ਆ ਜੀ ਆਥਣੇ ਜੀ।
ਹਾਂ, ਠੀਕ ਆ ਤਾਈ।
ਚੰਗਾ। ਬਾਲਾ ਸਿਆਣਾ ਮੇਰਾ ਪੁੱਤ ਤਾਂ ਇਹ।
ਲੈ ਯਾਰ ਹਨਾ, ਇੰਨੇ ਤਾਂ ਕਿਸਮਤ ਖੁੱਲ ਗਈ, ਰੱਬ ਜਦੋਂ ਦਿੰਦਾ ਛੱਪੜ ਪਾੜ ਕੇ ਦਿੰਦਾ ਗਾ।
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ ਜੀ, ਨਾਲੇ ਤਾਂ ਦੁੱਧ ਵਾਲੇ ਦੇ ਪੈਸੇ ਦੇਣ ਵਾਲੇ ਨੇ, ਨਾਲੇ ਹਣੀ ਦੀ ਫੀਸ ਆ ਰਹੀ ਆ, ਹਣੀ ਦੀ ਫੀਸ ਭਰਨ ਵਾਲੀ ਹੈਗੀ।
ਉਹ ਦੁੱਧ ਵਾਲੇ ਦੇ ਪੈਸੇ ਤਾਂ ਮੈਂ ਦੇ ਆਇਆ ਸੀ ਆਉਂਦਾ ਆਉਂਦਾ।
ਫਿਰ ਹਣੀ ਦੀ ਫੀਸ ਭਰਿਆ, ਉਹ 10,000 ਰੁਪਏ ਆਈ ਆ ਉਹਦੀ ਫੀਸ।
ਉਹ ਲੈ ਵੀਰਪਾਲ, ਕਿਹੜੀਆਂ ਗੱਲਾਂ ਕਰੀ ਜਾਂਦੀ ਐ ਤੂੰ? ਇੰਨੀ ਕਿੰਨੀ ਕੁ ਤਨਖਾਹ ਹੈ ਮੇਰੀ? ਨਾਲੇ ਤਾਂ ਮੈਂ ਕੱਲ ਦੁੱਧ ਵਾਲੇ ਦੇ ਪੈਸੇ ਦੇ ਆਇਆ, ਨਾਲੇ ਕੋਠੀ ਦੀ ਕਿਸ਼ਤ ਭਰੀ ਹੈਗੀ, ਹੁਣ ਮੈਂ ਹੋਰ ਕਿੰਨੇ ਕਿੰਨੇ ਕੁ ਦੇ ਆਵਾਂ? ਹੁਣ ਤੂੰ ਮੈਨੂੰ ਕਹੀ ਜਾਂਦੀ ਵੀ ਹਣੀ ਦੀ ਫੀਸ ਭਰ ਦੇ।
ਹਣੀ ਦੀ ਫੀਸ ਤਾਂ ਭਰਨੀ ਪਊਗੀ ਜੀ, ਉਹ ਕਿੱਥੋਂ ਭਰਾਂਗੇ ਫਿਰ ਆਪਾਂ?
ਉਹ ਯਾਰ ਮੇਰੇ ਖਾਤੇ ਤਾਂ 1000 ਰੁਪਈਆ, ਉਹ ਵੀ ਮੈਂ ਮੋਟਰਸਾਈਕਲ 'ਚ ਪੈਟਰੋਲ ਪਵਾਉਣ ਨੂੰ ਰੱਖਿਆ ਸੀ। ਉਹ ਘਰ ਵਾਸਤੇ ਕੋਈ ਲੂਣ, ਤੇਲ, ਚਾਹ ਗੁੜ ਵੀ ਲੈ ਕੇ ਆਉਣਾ ਹੈਗਾ। ਇੱਕ ਕੱਲੀ ਮੁੰਡੇ ਦੀ ਫੀਸ ਹੀ ਨਹੀਂ ਭਰ ਸਕਦੀ ਤੂੰ?
ਨਾ ਮੈਂ ਮੁੰਡੇ ਦੀ ਫੀਸ ਕਿੱਥੋਂ ਭਰ ਦੂੰਗੀ ਜੀ?
ਉਹ ਯਾਰ ਕਿਹੜੀਆਂ ਗੱਲਾਂ ਕਰੀ ਜਾਂਦੀ ਐ? 50,000 ਤੇਰੀ ਤਨਖਾਹ ਹੈਗੀ, ਤੂੰ ਮੁੰਡੇ ਦੀ ਫੀਸ ਵੀ ਨਹੀਂ ਭਰ ਸਕਦੀ ਉਹਦੇ ਚੋਂ?
ਲੈ ਤੁਹਾਨੂੰ 50,000 ਤਾਂ ਦੀ ਆ, ਘਰ ਦਾ ਖਰਚਾ ਨਹੀਂ ਦੀਂਦਾ? ਆਟਾ ਕੋਟਾ ਸਾਰਾ ਉਹ ਮੁੱਲ ਦਾ ਹੈਗਾ, ਦੁੱਧ ਪਾਣੀ ਸਾਰਾ ਮੁੱਲ ਦਾ ਹੈਗਾ, ਉਹ ਤੇ ਵੀ ਪੈਸੇ ਤਾਂ ਖਰਚ ਹੁੰਦੀ ਨੇ, ਉਹ ਕੀ ਮੁਫਤ ਆਉਂਦਾ ਹੈਗਾ? ਨਾਲੇ ਹੋਰ ਸੁਣ ਲਓ, 10,000 ਤਾਂ ਗੱਡੀ ਦੇ ਤੇਲ ਦਾ ਖਰਚਾ ਨਿਕਲਦਾ ਹੈਗਾ, ਪਿੱਛੇ ਰਹਿ ਗਿਆ 30,000। 30,000 ਚ 25,000 ਗੱਡੀ ਦੀ ਕਿਸ਼ਤ ਭਰਦੀ ਆ, ਮੰਗ ਰਹਿ ਗਿਆ 5,000। ਉਹ 5,000 ਮੇਰਾ ਆਪਦਾ ਕੱਪੜਾ ਲੀੜਾ ਵੀ ਚਾਹੀਦਾ ਮੈਨੂੰ।
ਯਾਰ ਤੂੰ ਤਾਂ ਨਿੱਤ ਨਵੇਂ ਨਵੇਂ ਸੂਟ ਪਾ ਕੇ ਜਾਨੀ ਐ, ਗੱਡੀ ਤੇ ਜਾਨੀ ਹੈਗੀ, ਤੂੰ ਮੇਰੇ ਨਾਲ ਮੋਟਰਸਾਈਕਲ ਤੇ ਵਗ ਜਾ ਕਰ, ਮੈਂ ਵੀ ਮੋਟਰਸਾਈਕਲ ਤੇ ਧੱਕੇ ਖਾਂਦਾ ਫਿਰਦਾ ਹੀ ਐ, ਤੈਨੂੰ ਮੈਂ ਮੋਟਰਸਾਈਕਲ ਤੇ ਛੱਡ ਆਉਂਦਾ।
ਫਿਰ ਵੀ ਮੈਂ ਸਰਕਾਰੀ ਨੌਕਰੀ ਤੇ ਲੱਗੀ ਹੋਈ ਆਂ, ਜਿਹੜੀਆਂ ਮੇਰੇ ਨਾਲ ਮੈਡਮਾਂ ਲੱਗੀਆਂ ਹੋਈਆਂ ਨੇ ਨਾ, ਬਦਲ ਬਦਲ ਛੂਟ ਪਾ ਕੇ ਆਉਂਦੀਆਂ ਨੇਗੀਆਂ।
ਵੀਰਪਾਲ ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਇੰਨਾ ਖਰਚਾ ਚੱਕਿਆ ਜਾਂਦਾ। ਮੈਂ ਸਾਰਾ ਦਿਨ ਕੰਮ ਕਰਦਾ, 24 ਘੰਟੇ ਆਟੇ ਵਾਲੀ ਚੱਕੀ ਵਾਂਗੂ ਚੱਲੀ ਜਾਂਦਾ ਗਾ। ਮੈਂ ਤਾਂ ਪਿੰਡ ਹੀ ਠੀਕ ਸੀਗਾ, 2-3 ਘੰਟੇ ਖੇਤ ਕੰਮ ਕਰਕੇ 2-3 ਘੰਟੇ ਆਰਾਮ ਤਾਂ ਵਧੀਆ ਕਰਦਾ ਸੀ। ਸਾਰਾ ਕੁਝ ਤੇਰਾ ਕੀਤਾ ਹੋਇਆ, ਮੈਂ ਤਾਂ ਚੰਗਾ ਸੀ ਜੇ ਪਿੰਡ ਰਹਿੰਦਾ, ਤੂੰ ਤਾਂ ਮੇਰੀਆਂ ਜੜਾਂ ਵੜਤੀਆਂ ਇੱਥੇ ਲਿਆ ਕੇ।
ਕਿਉਂ, ਮੈਂ ਕੀ ਕੀਤਾਗਾ? ਤੁਸੀਂ ਆਪ ਹੀ ਆਏ ਹੋਗੇ, ਮੈਂ ਲਈ ਆ ਤੁਹਾਨੂੰ।
ਤੂੰ ਤਾਂ ਲੈ ਕੇ ਆਈ ਐ, ਮੈਂ ਕਿੱਥੇ ਆਉਂਦਾ ਸੀ? ਤੂੰ ਕਹਿੰਦੀ ਤੂੰ ਉੱਥੇ ਡਿਊਟੀ ਕਰ ਲਈ, ਮੈਂ ਉੱਥੇ ਸਰਕਾਰੀ ਨੌਕਰੀ ਲੱਗੀ ਆ, ਐਂ ਕਰ ਲੂੰਗੀ। ਤੇਰੀ ਸਰਕਾਰੀ ਨੌਕਰੀ ਤਾਂ ਮੈਂ ਮਾਰਤਾ, ਮੈਂ ਤਾਂ ਖੇਤੀ ਕਰਦਾ ਚੰਗਾ ਸੀ।
ਨਾ ਤੁਹਾਡਾ ਆਪਦਾ ਦਿਮਾਗ ਨਹੀਂ ਸੀ ਹੈਗਾ?
ਮੇਰਾ ਦਿਮਾਗ ਤਾਂ ਤੂੰ ਕੱਢ ਲਿਆ।
ਮੇਰੇ ਦਿਮਾਗ ਨਾਲ ਚੱਲਣਾ ਸੀਗਾ।
ਮੇਰਾ ਦਿਮਾਗ ਤਾਂ ਤੂੰ ਕੱਢ ਲਿਆ, ਤੈਂ ਮੇਰਾ ਦਿਮਾਗ ਛੱਡੀ ਨਹੀਂ।
ਲੈ ਮੈਂ ਕਾਹਦੇ ਨਾਲ ਕੱਢ ਲਿਆ? ਮੇਰਾ ਨਹੀਂ ਕਿਸੇ ਨੇ ਕੱਢਿਆ।
ਉਹ ਬਸ ਚੁੱਪ ਕਰ ਜਾ ਯਾਰ। ਹੈਲੋ, ਹਾਂ ਬਈ, ਹਾਂ ਅਵਤਾਰ ਹੀ ਬੋਲਦਾ ਹੈਗਾ ਬਈ। ਤੂੰ ਕੌਣ? ਅੱਛਾ ਗੁਰੀ, ਹਾਂ ਬਈ। ਕਿਹੜੇ ਪੈਸੇ ਬਈ? ਉਹ ਤਾਂ ਬਾਈ ਅਸੀਂ ਕਿੱਦਾਂ ਦੀ ਵੇਚੀ ਹੈ ਯਾਰ, ਉਹ ਤਾਂ ਕਿੱਦਾਂ ਦਾ ਨਿਬੜਿਆ ਹੋਇਆ ਕੰਮ। ਅੱਛਾ ਬਈ, ਅੱਛਾ ਕੰਪਨੀ ਵਾਲਿਆਂ ਨੇ ਉਹਦਾ ਵਧਾਰਾ ਭੇਜਤਾ। ਅੱਛਾ ਅੱਛਾ ਅੱਛਾ, ਪੈਸੇ ਵਾਹਵਾ ਨੇ। ਚੱਲ ਠੀਕ ਆ ਬਈ, ਕੋਈ ਨਹੀਂ, ਮੈਂ ਕਰਦਾ ਗੱਲ। ਠੀਕ ਆ ਬਈ, ਧੰਨਵਾਦ ਤੇਰਾ।
ਕਿਹਦਾ ਫੋਨ ਸੀ ਜੀ?
ਉਹ ਫੋਨ ਤਾਂ ਜਿਹਦਾ ਮਰਜ਼ੀ ਹੋਵੇ, ਇਹ ਤਾਂ ਉਹਨਾਂ ਨੂੰ ਤਾਂ ਬਾਹਲੀ ਵੱਡੀ ਲਾਟਰੀ ਨਿਕਲੀ। ਬਾਪੂ ਦੇ ਨਾਂ ਤੇ ਪੈਸੇ ਸੀ ਪਹਿਲਾਂ, ਆਪਾਂ ਤਾਂ ਕੁਛ ਕਢਾ ਲਏ ਸੀ, ਉਹ ਵਧਾਰਾ ਆ ਗਿਆ, ਉਹ ਤਾਂ ਬਾਹਲੇ ਜ਼ਿਆਦਾ ਪੈਸੇ ਐ। ਤੂੰ ਮੇਰੀ ਗੱਲ ਸੁਣ, ਆਪਾਂ ਅੱਜ ਹੁਣੀ ਚੱਲ ਗਏ, ਉੱਥੇ ਜਾ ਕੇ ਗੱਲ ਕਰੀਏ, ਸਾਈਨ ਵੀ ਆਪਣੀ ਬੇਬੇ ਦੇ ਹੋਣੇ ਹੈਗੇ।
ਚਲੋ ਫਿਰ ਚੱਲੀਏ, ਬੈਠੇ ਕੀ ਕਰਦੇ ਹੋ?
ਓਏ ਨਾ ਨਾ ਨਾ, ਸਾਡੇ ਘਰੇ ਨਹੀਂ ਵੜਨਾ ਕਿਸੇ ਨੇ। ਤੁਸੀਂ ਨਾ ਜ਼ਮੀਨ ਲੈਤੀ ਸੀ, ਸਾਰੀ ਲਿਖਤ ਲਿਖਿਆ ਹੋਈ ਸੀ ਵੀ ਬੀਬੀ ਮੇਰੀ ਆ। ਤੁਸੀਂ ਮੇਰੀ ਬੀਬੀ ਕੋਲੇ ਨਹੀਂ ਆਉਣਾ, ਘਰੋਂ ਭੱਗ ਜਾਓ ਸਾਡੇ ਤਾਂ।
ਉਹ ਕਿਉਂ ਗੁੱਸੇ ਹੋਈ ਜਾਂਦਾ ਬਾਈ? ਮੈਂ ਕਿਹੜਾ ਬੀਬੀ ਨੂੰ ਲੈਣ ਆਇਆ, ਮੈਂ ਤਾਂ ਤੈਨੂੰ ਮਿਲਣ ਆਇਆਗਾ।
ਨਾ ਨਾ, ਖਬਰਦਾਰ ਹੋ ਜਾ ਬਾਈ ਜੇ ਮੇਰੀ ਬੀਬੀ ਨੂੰ ਬੀਬੀ ਕਿਹਾ। ਨਾ ਇਹ ਤੇਰੀ ਬੀਬੀ ਆ, ਨਾ ਇਹ ਤੇਰੀ ਮਾਂ ਗੀ। ਆਹ ਘਰ ਤੇ ਬੀਬੀ ਬਸ ਮੇਰੇ ਆ, ਤੁਸੀਂ ਬਸ ਨਾ ਮੇਰੇ ਘਰੋਂ ਨਿਕਲ ਜਾਓ ਹੁਣ।
ਮੰਨੂ, ਤੂੰ ਇਹ ਕੀ ਬੋਲੀ ਜਾਨਾਗਾ? ਅਸੀਂ ਤਾਂ ਤੇਰੇ ਰਿਸ਼ਤੇ ਬਾਰੇ ਗੱਲ ਕਰਨ ਆਏ ਸੀ।
ਨਾ, ਮੈਂ ਨਹੀਂ ਰਿਸ਼ਤਾ ਕਰਾਉਣਾ। ਤੁਸੀਂ ਮੇਰੀ ਬੀਬੀ ਨੂੰ ਰਵਾਇਆ ਸੀਗਾ, ਮੈਂ ਨਹੀਂ ਵਿਆਹ ਕਰਾਉਂਦਾ। ਸਾਨੂੰ ਨਾ ਸਾਡੀ ਜ਼ਿੰਦਗੀ 'ਚ ਹੋਰ ਕਿਸੇ ਦੀ ਲੋੜ ਨਹੀਂ, ਮੈਂ ਤੇ ਮੇਰੀ ਬੀਬੀ ਖੁਸ਼ ਆਂਗੇ ਅਸੀਂ, ਠੀਕ ਆ? ਅਸੀਂ ਤੀਜਾ ਬੰਦਾ ਨਹੀਂ ਬਾੜਦੇ ਹੁਣ।
ਮੰਨੂ, ਤੂੰ ਮੇਰੀ ਗੱਲ ਤਾਂ ਸੁਣ।
ਨਾ ਨਾ ਨਾ, ਮੈਂ ਕੋਈ ਗੱਲ ਨਹੀਂ ਸੁਣਨੀ। ਬਸ ਮੇਰੇ ਕੋਲੇ ਡੰਡਾ ਹੁਣ ਮੇਰੇ ਨਾ, ਬਸ ਘਰੋਂ ਨਿਕਲ ਜਾਓ, ਜਾਓ ਬਾਈ, ਝਾਕਣਾ ਨਹੀਂ ਮੇਰੀ ਬੀਬੀ ਕਣੀ।
ਨਾ ਉਦੋਂ ਤਾਂ ਤੁਹਾਨੂੰ ਭੋਰਾ ਦੁੱਖ ਨਾ ਹੋਇਆ ਜਦੋਂ ਜ਼ਮੀਨ ਦੇ ਬਦਲੇ ਕੱਲੀ ਮਾਂ ਦੇ ਕੇ ਵਾਗੇ, ਤੁਹਾਨੂੰ ਪਤਾ ਨਹੀਂ ਸੀਗਾ?
ਨਹੀਂ ਸਰਪੰਚ ਸਾਹਿਬ, ਉਹ ਤਾਂ ਮੰਨੂ ਦਾ ਫੈਸਲਾ ਸੀਗਾ, ਸਾਡਾ ਕੋਈ ਫੈਸਲਾ ਨਹੀਂ ਸੀਗਾ। ਮੰਨੂ ਦੇ ਹਿੱਸੇ ਦੀ ਜ਼ਮੀਨ ਅਸੀਂ ਮੰਨੂ ਨੂੰ ਦਿੰਦੇ ਸੀਗੇ।
ਮੈਂ ਤੈਨੂੰ ਐ ਪੁੱਛਦੀ ਆ, ਤੂੰ ਤਾਂ ਕੁਝ ਸੋਚ ਲੈਂਦਾ, ਇੱਕ ਕੁੱਖੋਂ ਜੰਮਿਆ ਤੀ, ਉਹ ਛੋਟਾ ਤੀ, ਤੂੰ ਵੱਡਾ ਤੀ, ਤੂੰ ਉਹਨੂੰ ਕੁਛ ਤਾਂ ਸੋਚਦਾ, ਤੂੰ ਤਾਂ ਥੋੜਾ ਮੋਟਾ ਦਿਮਾਗ ਤੋਂ ਕੰਮ ਲੈਣਾ ਤੀਗਾ।
ਸੋਚਿਆ ਕਿਉਂ ਨਹੀਂ ਸਰਪੰਚ ਸਾਹਿਬ, ਸੋਚਿਆ ਸੀ। ਆ ਐਡੀ ਵੱਡੀ ਕੋਠੀ ਉਹਨੂੰ ਐਵੇਂ ਛੱਡਤੀ, ਅਸੀਂ ਮੰਗਿਆ ਉਹ ਚੋਂ ਹਿੱਸਾ ਕੋਈ?
ਹੁਣ ਉਹਨਾਂ ਕੋਲੇ ਆ ਗਿਆ ਪੈਸਾ, ਸੋਨੂੰ ਹੋ ਗਿਆ ਲਾਲਚ। ਤੁਸੀਂ ਆਪਦੇ ਘਰ ਨੂੰ ਵਗ ਜਾਓ, ਉਹਨੂੰ ਆਪਦੀ ਮਾਂ ਕੋਲ ਰਹਿ ਜਾ।
ਚਲ ਠੀਕ ਹੈ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਮੈਂਬਰ ਨੇ ਕਿਵੇਂ ਹੁੰਦੀ ਆ ਪੁੱਤ?
ਸਤਿ ਸ਼੍ਰੀ ਅਕਾਲ ਜੀ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਚਾਚੀ ਠੀਕ ਹੋ?
ਹਾਂ ਠੀਕ ਆ ਪੁੱਤ, ਲੈ ਬਹਿ ਜਾ। ਹੋਰ ਤਾਂ ਠੀਕ ਠਾਕ ਆ ਮੈਂਬਰ ਨਹੀਂ?
ਵਧੀਆ ਚਾਚੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਆ।
ਹਾਂ ਭਾਈ ਦੱਸੋ।
ਮੈਂ ਤਾਂ ਚਾਚੀ ਆਪਦੀ ਭੈਣ ਦਾ ਰਿਸ਼ਤਾ ਲੈ ਕੇ ਆਈ ਆ ਮੰਨੂ ਖਾਤਰ, ਬਹੁਤ ਸਿਆਣੀ ਹੈ, ਨਾਲੇ ਪੜ੍ਹੀ ਲਿਖੀ ਹੈ। ਦੇਖ ਚਾਚੀ, ਤੁਹਾਨੂੰ ਵੀ ਪਤਾ ਗਾ ਮੈਨੂੰ ਵੀ ਕਿੰਨੇ ਸਾਲ ਹੋ ਗਏ ਆਈ ਨੂੰ, ਨਾ ਤਾਂ ਮੇਰੇ ਮਾਂ ਹੈ ਨਾ ਮੇਰੇ ਪਿਓ ਹੈ, ਸਾਨੂੰ ਤਾਂ ਮੇਰੀ ਦਾਦੀ ਨੇ ਪਾਲਿਆ ਗਾ।
ਨਾ ਬੀਬੀ, ਮੈਂ ਨਹੀਂ ਵਿਆਹ ਕਰਾਉਣਾ, ਮੈਂ ਤਾਂ ਤੇਰੇ ਨਾਲ ਹੀ ਰਹੂੰਗਾ।
ਕੋਈ ਨਾ ਪੁੱਤ, ਆਪਾਂ ਗੱਲ ਕਰ।
ਮੇਰੀ ਭੈਣ ਨੂੰ ਤਾਂ ਚਾਚੀ ਤੁਹਾਡੇ ਵਰਗੀ ਮਾਂ ਦੀ ਜ਼ਰੂਰਤ ਹੈ, ਨਾਲੇ ਤੁਹਾਡੇ ਪੁੱਤ ਤੋਂ ਵੱਧ ਕੇ ਉਹ ਕੁੜੀ ਲਈ ਚੰਗਾ ਜੀਵਨ ਸਾਥੀ ਕੌਣ ਹੋਊਗਾ?
ਦੇਖ ਮੈਂਬਰ ਸਾਹਿਬ ਜੀ, ਤੈਨੂੰ ਤਾਂ ਪਤੀ ਆ, ਮੇਰੇ ਪੁੱਤ ਦਾ ਦਿਮਾਗ ਪੂਰੀ ਤਰ੍ਹਾਂ ਠੀਕ ਨਹੀਂਗਾ।
ਪੂਰੀ ਤਰ੍ਹਾਂ ਕਿਉਂ ਨਹੀਂ ਠੀਕ ਹੈਗਾ? ਜਮਾ ਠੀਕ ਹੈ ਚਾਚੀ। ਅੱਜ ਕੱਲ੍ਹ ਤਾਂ ਨਾ ਕੋਈ ਆਪਦੇ ਮਾਂ ਪਿਓ ਦੀ ਕਦਰ ਨਹੀਂ ਕਰਦਾ ਹੈਗਾ, ਨਾ ਕੋਈ ਪਹਿਚਾਣਦਾ। ਚਾਚੀ, ਤੁਹਾਡੇ ਪੁੱਤ ਨੇ ਨਾ ਤੁਹਾਨੂੰ ਸਹੀ ਸਨਮਾਨ ਦਿੱਤਾ ਗਾ, ਜਿਸ ਦਾ ਇਨਾਮ ਪਰਮਾਤਮਾ ਨੇ ਇਹਨੂੰ ਦੇਤਾ। ਮੇਰੀ ਭੈਣ ਵਾਸਤੇ ਚਾਚੀ ਮੰਨੂ ਤੋਂ ਚੰਗਾ ਮੁੰਡਾ ਕੋਈ ਨਹੀਂ ਹੋ ਸਕਦਾ।
ਕੋਈ ਨਾ ਮੈਂਬਰ ਸਾਹਿਬ ਜੀ, ਮੈਂ ਮਨੂ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦੂੰਗੀ।
ਕੋਈ ਗੱਲ ਨਹੀਂ ਚਾਚੀ, ਤੁਸੀਂ ਇਹ ਰਿਸ਼ਤੇ ਨੂੰ ਨਾ ਬਿਨਾਂ ਸੋਚੇ ਸਮਝੇ ਹਾਂ ਕਰ ਦਿਓ, ਇਸ ਤੋਂ ਵੱਡਾ ਮੇਰੇ ਲਈ ਕੋਈ ਸੁਹਾਗ ਨਹੀਂ ਹੋਊਗਾ। ਜੇ ਚਾਚੀ ਹੁਣ ਤੁਸੀਂ ਨਾ ਕਰੋਗੇ ਤਾਂ ਮੈਨੂੰ ਐਂ ਲੱਗੂਗਾ ਵੀ ਮੇਰੀ ਭੈਣ ਤੁਹਾਡੇ ਲਈ ਲਾਇਕ ਨਹੀਂ ਹੈਗੀ।
ਕੋਈ ਨਾ ਮੈਂਬਰ ਸਾਹਿਬ ਜੀ, ਇਹ ਰਿਸ਼ਤਾ ਸਾਨੂੰ ਮਨਜ਼ੂਰ ਆ।
ਚਾਚੀ, ਤੁਸੀਂ ਕੁੜੀ ਦੀ ਟੈਨਸ਼ਨ ਨਾ ਲਓ, ਕੁੜੀ ਬਹੁਤ ਜ਼ਿਆਦਾ ਸਿਆਣੀ ਹੈ, ਉਹ ਮੇਰੇ ਲਵੇ ਰਹਿ ਕੇ ਗਈ ਹੈ।
ਹਾਂ ਹਾਂ, ਮੇਰੇ ਉਹ ਕੁੜੀ ਦੇਖੀ ਹੋਈ ਆ, ਕਦੋਂ ਤੇਰੀ ਸੱਸ ਬਿਮਾਰ ਸੀ, ਮੈਂ ਪਤਾ ਲੈਣ ਗਈ ਸੀ, ਉਦੋਂ ਦੇਖੀ ਆ, ਬਹੁਤ ਸੋਹਣੀ ਆ।
ਚਲੋ ਠੀਕ ਹੈ ਚਾਚੀ, ਜੇ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਹੈ ਤਾਂ ਆਪਾਂ ਚੰਗਾ ਜਿਹਾ ਦਿਨ ਦੇਖ ਕੇ ਵਿਆਹ ਦੀ ਤਰੀਕ ਪੱਕੀ ਕਰ ਦਿੰਦੇ ਹਾਂ।